ਬਹੁਤ ਜ਼ਿਆਦਾ ਟੌਰਚਰਬਾਜ਼ੀ ਕਰਦੇ, 3 ਮਹੀਨੇ ਤੋਂ ਕਰਦੇ ਪਏ ਸੀ। ਕਹਿੰਦੇ ਸੀ ਮਕਾਨ ਮੇਰੇ ਨਾਮ ਕਰਾਓ, ਨੂੰਹ ਇਹਨਾਂ ਦੀ ਕਹਿੰਦੀ ਸੀ ਮੈਂ ਫੇਰ ਘਰੇ ਆਣਾ ਗਾ ਵੈ।
ਕੀ ਨਾਂ ਹੈ?
ਮੇਰਾ ਨਾਮ ਸੁਨੀਤਾ ਹੈ।
ਹੋਇਆ ਕੀ ਜੀ? ਹੋਇਆ ਕੀ ਜੀ?
ਸਹੁਰੇ ਨੂੰ ਇੱਕ ਵਹੁਟੀ ਲੈਣ ਜਾਂਦਾ ਸੀ, ਉਹਦੀ ਸੱਸ ਟੋਚਰਾਂ ਮਾਰਦੀ, ਬੜਾ ਉਹਨੂੰ ਮਾਰਦੀ। ਕੱਲ੍ਹ ਗਿਆ, ਮੈਨੂੰ ਕਹਿੰਦਾ ਮਾਤਾ ਮੈਂ ਨਾ ਜਾਣਾ, ਮੈਂ ਜਾ। ਆਣ ਕੇ ਦੇਖਿਆ ਮੇਰਾ ਪੁੱਤਰ ਗਲੀ 'ਚ ਮਰਿਆ ਆ, ਉਹਨਾਂ ਨੇ ਮਾਰ ਦਿੱਤਾ ਕੰਜਰਾਂ ਨੇ ਮੇਰਾ ਪੁੱਤਰ। ਮੈਨੂੰ ਇਨਸਾਫ ਚਾਹੀਦਾ ਆ, ਮੈਨੂੰ ਇਨਸਾਫ। ਮੇਰਾ ਇੱਕੋ ਕੱਲਾ ਪੁੱਤਰ ਈ, ਮੇਰਾ ਪੁੱਤ ਕੱਲਾ ਹੀ।
ਕੀ ਕਾਰਨ ਸੀ, ਲੜਾਈ ਝਗੜਾ ਸੀ ਕੋਈ?
ਕੋਈ ਲੜਾਈ ਘਰੋਂ ਹੱਸਦੀ ਖੇਡਦੀ ਗਈ ਵੀ ਪਰ
3 ਮਹੀਨੇ ਤੋਂ ਉੱਥੇ ਬੈਠੀ ਸੀ, ਕਹਿ ਨਾ ਦੱਸੋ ਭਾਬੀ।
ਆ ਮੇਰੇ ਕੋਲ ਨਹੀਂ ਆਵਾਜ਼, ਦੱਸ ਦੋ।
ਮਾਮਲਾ ਹੈਗਾ ਕਿ ਇਹਦੇ ਮੁੰਡੇ ਨੂੰ ਬਹੁਤ ਪਰੇਸ਼ਾਨ ਕੀਤਾ ਗਿਆ ਵੈ, ਉਹਨਾਂ ਨੇ ਕੁਝ ਖਵਾ ਦਿੱਤਾ ਵੈ, ਮਾਰ ਦਿੱਤਾ ਵੈ। 3 ਮਹੀਨੇ ਤੋਂ ਟੌਰਚਰਬਾਜ਼ੀ ਕਰਨ ਦੇ ਸੀ ਉਹਦੇ ਨਾਲ। ਉਹਨੂੰ ਕੱਲ੍ਹ ਕੁਝ ਖਵਾਇਆ ਗਿਆ, ਇਹਦਾ ਮੁੰਡਾ ਮਰ ਗਿਆ ਤੇ ਇਹਨੂੰ ਇਨਸਾਫ ਚਾਹੀਦਾ ਜਨਾਨੀ ਨੂੰ।
ਕੀ ਕਾਰਨ ਕੀ ਹੈ ਸੁਸਾਈਡ ਕਰਨ ਦਾ, ਕੁਝ ਪਤਾ ਲੱਗਾ ਜੀ?
ਉਹ ਬਹੁਤ ਤੰਗ ਕਰਦੇ ਸੀ ਇਹਨੂੰ, ਬਹੁਤ ਜ਼ਿਆਦਾ ਟੌਰਚਰਬਾਜ਼ੀ ਕਰਦੇ, 3 ਮਹੀਨੇ ਤੋਂ ਕਰਦੇ ਪਏ ਸੀ। ਕਹਿੰਦੇ ਸੀ ਮਕਾਨ ਮੇਰੇ ਨਾਮ ਕਰਾਓ, ਨੂੰਹ ਇਹਨਾਂ ਦੀ ਕਹਿੰਦੀ ਸੀ ਮੈਂ ਫੇਰ ਘਰੇ ਆਣਾ ਗਾ ਵੈ। ਉਹ ਤੋਂ ਦੁਖੀ ਹੋ ਕੇ ਉਹਨਾਂ ਨੇ ਉਹਨੂੰ ਕੁਝ ਕਰ ਦਿੱਤਾ ਮੁੰਡੇ ਨੂੰ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਕਰਦੇ ਇਨਸਾਫ ਚਾਹੀਦਾ ਕਿ ਜਿਸ ਤਰ੍ਹਾਂ ਇਹਦਾ ਮੁੰਡਾ ਗਿਆ ਉਹ ਵੀ ਜੇਲ੍ਹ 'ਚ ਜਾਣੇ ਚਾਹੀਦੇ ਆ ਦੋਸ਼ੀ ਜੋ ਵੀ ਹੈਗੇ, ਚਾਰ ਜਣੇ ਹੈਗੇ ਆ, ਕੋਮਲ, ਉਹਦਾ ਜੀਜਾ, ਉਹਦੀ ਵਹੁਟੀ ਤੇ ਉਹਦੀ ਸੱਸ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਉਹ 88 ਫੁੱਟ ਮਜੀਠਾ ਰੋਡ।
ਇਹ ਬ੍ਰਦਰ ਕੱਲ ਰਾਤ ਦਾ ਇਹ ਇਨਸੀਡੈਂਟ ਹੈਗਾ। ਲੜਕਾ ਸੀਗਾ, ਉਹਦੀ ਮੈਰਿਜ ਹੋਈ ਸੀਗੀ, 88 ਫੁੱਟੀ ਕੋਈ ਏਰੀਆ ਹੈਗਾ ਰੋਡ ਤੇ, ਉੱਥੇ ਦੀ ਵਾਈਫ ਕੋਮਲ ਨਾਲ ਸ਼ਾਦੀਸ਼ੁਦਾ ਸੀਗਾ ਤੇ ਉਹ ਇਹਨਾਂ ਦਾ ਡਿਸਪਿਊਟ ਸੀਗਾ ਆਪਸ ਦੇ ਵਿੱਚ। ਜਿਹੜੇ ਲੜਕੀ ਵਾਲੇ ਥੋੜ੍ਹੇ ਜਿਹੇ ਉਹਨਾਂ ਨੂੰ ਸੁਣਨ ਚ ਆਇਆ ਵੀ ਇਹ ਲੜਕਾ ਵੀ ਇਕੱਲਾ ਸੀਗਾ, ਉਹਦੀ ਮਦਰ ਸੀ ਨਾਲ, ਤੇ ਉਹਨਾਂ ਨੂੰ ਕਰਦੇ ਹੀ ਤੰਗ ਪਰੇਸ਼ਾਨ ਵੀ ਇਹਨਾਂ ਦਾ ਆਮ ਤਾਂ ਹੁੰਦਾ ਵੀ ਕੁੜੀ ਨੂੰ ਦਾਜ ਲਿਆਉਣ ਲਈ ਤੰਗ ਕਰਦੇ ਆ, ਇਹ ਉਲਟਾ ਸੀ ਮੈਟਰ। ਉਹ ਕੁੜੀ ਕਹਿੰਦੀ ਵੀ ਉਹ ਕਿਰਾਏ ਤੇ ਰਹਿੰਦੇ ਨੇ, ਕਹਿੰਦੇ ਵੀ ਸਾਨੂੰ ਆਪਣੇ ਘਰ ਸਾਡੇ ਨਾਮ ਲਾਓ ਲੜਕੀ ਵਾਲੀ, ਤੇ ਉਹਨਾਂ ਦੀ ਚੱਲਦੀ ਰਹੀ ਗੱਲਬਾਤ। ਪਰ ਕੱਲ ਲੜਕਾ ਮਤਲਬ ਤੰਗ ਆ ਗਿਆ ਉਹਨਾਂ ਤੋਂ, ਉਹਨੂੰ ਕੁੱਟਮਾਰ ਵੀ ਕਰਦੇ ਸੀਗੇ ਇਹ ਤੇ ਜਦੋਂ ਘਰ ਬੁਲਾਉਂਦੇ ਸੀਗੇ, ਜੋ ਕੈਸ਼ ਹੋ ਗਿਆ ਉਹ ਵੀ, ਉਹਦਾ ਬੱਚਾ ਸੀਗਾ ਛੋਟਾ, ਉਹਦੇ ਵਾਸਤੇ ਜਾਂਦਾ ਸੀ। ਤੇ ਉਹਨੇ ਕੱਲ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਤੇ ਉਹਦੇ ਅਸੀਂ ਹੁਣ FIR lodge ਆ ਤੇ ਰੇਡ ਕਰ ਰਹੇ ਹਾਂ।
ਲੜਕੇ ਦੀ ਸਰ ਕੁੱਟਮਾਰ ਕਰਦੇ ਵੀ?
ਆਹ ਲੜਕੇ ਨਾਲ ਮਤਲਬ ਉਹਦੀ ਮਦਰ ਗਾਲੀ ਗਲੋਚ ਕਰਨਾ, ਇੱਕ ਆਪਾਂ ਜੇ ਇੱਕ ਹਿੱਟ ਕਰਨਾ ਔਰ ਇੱਕ ਵਾਕ ਜਿਹੜਾ ਬੋਲਣਾ ਨਾ ਕਿਸੇ ਨੂੰ, ਉਹ ਉਦੋਂ ਵੀ ਵੱਧ ਜਿਹੜਾ ਆਘਾਤ ਕਰਦਾ। ਉਹਨਾਂ ਨੂੰ ਬੋਲਦੇ ਸੀਗੇ ਉਹ ਆ ਕੇ, ਉਹਨੇ ਘਰ ਆ ਕੇ ਦੱਸਿਆ ਵੀ ਇੱਦਾਂ ਦਾ ਮੇਰਾ ਵੀ ਟੌਰਚਰ ਕਰਦੇ।
ਸਰ, ਪਰਚਾ ਦਰਜ ਕੀਤਾ ਗਿਆ?
ਦਰਜ ਹੈ ਜੀ, FIR lodge ਆ, ਰੇਡ ਕੀਤੇ ਜਾ ਰਹੇ ਆ ਤੇ ਜਲਦੀ ਅਰੈਸਟ ਕਰ ਲਾਂਗੇ।